ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 5994 ਤੇ ETT 6635 ਸੰਬੰਧੀ ਅਪੁਆਇੰਟ ਹੋਏ ਤੇ ਗੈਰ ਹਾਜ਼ਰ ਕੈਂਡੀਡੇਟਸ ਦਾ ਦਫ਼ਤਰ ਸਕੂਲ ਐਜੂਕੇਸ਼ਨ ਬੋਰਡ ਐਲੀਮੈਂਟਰੀ ਸਿੱਖਿਆ ਦੁਆਰਾ ਸਾਰਾ ਰਿਕਾਰਡ ਤਲਬ ਕੀਤੇ ਜਾਣ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰਾਂ ਐਲੀਮੈਂਟਰੀ ਸਿੱਖਿਆ ਨੂੰ ਲਿਖੇ ਗਏ ਪੱਤਰ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅੱਜ ਦੇ ਯੁੱਗ ਵਿੱਚ ਹਰੇਕ ਵਿਅਕਤੀ ਪੜ੍ਹਿਆ ਲਿਖਿਆ ਤੇ ਸੁਚੇਤ ਹੈ, ਜਿਸ ਕਰਕੇ ਜਦੋਂ ਵੀ ਉਹਨਾਂ ਨਾਲ ਕੋਈ ਬੇਇਨਸਾਫੀ ਹੁੰਦੀ ਹੈ, ਤਾਂ ਉਹ ਮਾਣਯੋਗ ਕੋਰਟਾਂ ਦਾ ਦਰਵਾਜ਼ਾ ਖੜਕਾਉਣ ਤੋਂ ਗੁਰੇਜ਼ ਨਹੀਂ ਕਰਦੇ। ਖਾਸ ਕਰਕੇ ਸਿੱਖਿਆ ਦੇ ਖੇਤਰ ਵਿੱਚ ETT cadre, master cadre, lecturer cadre ਆਦਿ ਸਾਰੀਆਂ ਭਰਤੀਆਂ ਦੇ ਉਮੀਦਵਾਰ ਪੂਰੀ ਤਰ੍ਹਾਂ ਚੌਕਸ ਰਹਿੰਦੇ ਹਨ ਤੇ ਜਦੋਂ ਵੀ ਕਥਿਤ ਤੌਰ ਤੇ ਨਿਰਧਾਰਤ ਰੂਲਾਂ ਤੋਂ ਬਾਹਰ ਜਾ ਕੇ ਭਰਤੀ ਡਾਇਰੈਕਟੋਰੇਟ ਦੁਆਰਾ ਭਰਤੀ ਦਾ ਅਮਲ ਹੋਂਦ ਵਿੱਚ ਲਿਆਂਦਾ ਜਾਂਦਾ ਹੈ ਤੇ ਨਿਯਮਾਂ ਦੀ ਕੁਤਾਹੀ ਕੀਤੀ ਜਾਂਦੀ ਹੈ, ਤਾਂ ਫਿਰ ਅਫੈਕਟਡ ਉਮੀਦਵਾਰ ਝੱਟ ਅਦਾਲਤਾਂ ਦਾ ਰੁਖ ਕਰਦੇ ਦਿਖਾਈ ਦਿੰਦੇ ਹਨ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ETT 5994 ਭਰਤੀ ਦੀ ਪ੍ਰਕਿਰਿਆ ਵਿੱਚ ਦੇਖਣ ਨੂੰ ਮਿਲਿਆ ਹੈ, ਜਿਸ ਦੇ ਵਿਰੁੱਧ ਇੱਕ COCP 1057 of 2025 ਲੱਗੀ ਹੈ, ਜਿਸ ਨਾਲ ਭਰਤੀ ਦੇ ਪ੍ਰੋਸੈਸ ਵਿੱਚ ਪੂਰੀ ਤਰ੍ਹਾਂ ਦੇ ਨਾਲ ਤਰਥੱਲੀ ਮਚ ਗਈ ਹੈ। ਦਰਅਸਲ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ CWP 10675 of 2020 ਲੱਗੀ ਸੀ, ਜਿਸ ਦੇ ਫੈਸਲੇ ਵਿੱਚ ਮਾਨਯੋਗ ਹਾਈ ਕੋਰਟ ਨੇ ਭਰਤੀਆਂ ਕਰਨ ਵਕਤ ਕੁਝ ਗਾਈਡਲਾਈਨਸ ਜਾਰੀ ਕੀਤੀਆਂ ਸਨ। ਹਾਈ ਕੋਰਟ ਦੁਆਰਾ ਜਾਰੀ ਕੀਤੀਆਂ ਗਈਆਂ ਹਦਾਇਤਾਂ ਅਨੁਸਾਰ ਕਿਸੇ ਵੀ ਭਰਤੀ ਦਾ ਪ੍ਰੋਸੈਸ ਪੂਰਾ ਕਰਨ ਵੇਲੇ ਸਭ ਤੋਂ ਪਹਿਲਾਂ ਓਪਨ ਦੀ ਮੈਰਿਟ ਵਿੱਚ ਸਾਰੀਆਂ ਹੀ ਕੈਟਾਗਰੀਆਂ ਦੇ ਉਮੀਦਵਾਰਾਂ ਨੂੰ ਵਿਚਾਰਿਆ ਜਾਵੇ, ਭਾਵੇਂ ਕਿ ਉਹਨਾਂ ਦੀ ਬੇਸ ਕੈਟਾਗਰੀ ਕੋਈ ਵੀ ਹੋਵੇ। ਇਸ ਨੂੰ ਪੂਰਾ ਕਰਨ ਉਪਰੰਤ ਉਮੀਦਵਾਰਾਂ ਨੂੰ ਉਹਨਾਂ ਦੀ ਆਪਣੀ ਆਪਣੀ ਕੈਟਾਗਰੀ ਵਿੱਚ ਵਿਚਾਰਿਆ ਜਾਵੇ। CWP 10675 of 2020 ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੇ ਫੈਸਲੇ ਦਾ ਮਕਸਦ ਇਹ ਸੀ ਕਿ ਕਿਸੇ ਵੀ ਰਿਜ਼ਰਵ ਕੈਟਾਗਰੀ, ਜਿਵੇਂ EWS, SC, BC ਆਦਿ ਕੈਟਾਗਰੀ ਨਾਲ ਰਿਲੇਟਡ ਉਮੀਦਵਾਰਾਂ ਦੇ ਹੱਕਾਂ ਦੀ ਵਾਇਓਲੇਸ਼ਨ ਨਾ ਹੋਵੇ ਤੇ ਉਹਨਾਂ ਲਈ ਨਿਰਧਾਰਤ ਕੀਤੀਆਂ ਗਈਆਂ ਪੂਰੀਆਂ ਦੀਆਂ ਪੂਰੀਆਂ ਪੋਸਟਾਂ ਉਸ ਕੈਟਾਗਰੀ ਦੇ ਉਮੀਦਵਾਰਾਂ ਨੂੰ ਮਿਲਣ। ਪਰੰਤੂ ਮੌਜੂਦਾ ਸਮੇਂ ਵਿੱਚ ਚੱਲ ਰਹੀ ETT 5994 ਭਰਤੀ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ CWP number 10675 of 2020 ਦੀਆਂ ਹਦਾਇਤਾਂ ਨੂੰ ਕਥਿਤ ਤੌਰ ਤੇ ਦਰਕਿਨਾਰ ਕਰਕੇ ਲਗਭਗ 2500 ਉਮੀਦਵਾਰਾਂ ਨੂੰ ਸਾਰੀਆਂ ਹੀ ਕੈਟਾਗਰੀਆਂ ਨਾਲ ਜੋ ਕਿ ਸੰਬੰਧਿਤ ਸਨ, ਉਹਨਾਂ ਨੂੰ ਆਰਡਰ ਜਾਰੀ ਕਰਕੇ ਇਕੱਠਿਆਂ ਹੀ ਜੁਆਇਨ ਕਰਵਾਉਣ ਦੀ ਪ੍ਰਕਿਰਿਆ ਆਰੰਭ ਦਿੱਤੀ ਗਈ ਸੀ, ਜਿਸ ਦੇ ਵਿਰੁੱਧ ਇੱਕ COCP 1057 of 2025 Veerpal Kaur versus State of Punjab file ਕੀਤੀ ਗਈ ਸੀ। ਇਸ COCP ਦਾ ਮਿਤੀ 4/4/2025 ਨੂੰ, ਯਾਨੀ 4 ਅਪ੍ਰੈਲ 2025 ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਜੋ ਫੈਸਲਾ ਆਇਆ, ਉਸ ਨਾਲ ETT 5994 ਭਰਤੀ ਪ੍ਰਕਿਰਿਆ ਦੀ ਜੁਆਇਨਿੰਗ ਸੰਬੰਧੀ ਤਰਥੱਲੀ ਮਚ ਗਈ। ਸਿੱਖਿਆ ਵਿਭਾਗ ਨੇ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਚੁਣੇ ਹੋਏ ਅਪੁਆਇੰਟਡ ਲਗਭਗ 2500 ਉਮੀਦਵਾਰਾਂ ਸੰਬੰਧੀ ਇੱਕ ਹੁਕਮ ਜਾਰੀ ਕੀਤਾ ਕਿ ਜੋ ਉਮੀਦਵਾਰ ਜੁਆਇਨ ਕਰ ਗਏ ਹਨ ਸੋ ਕਰ ਗਏ ਤੇ ਬਾਕੀ ਉਮੀਦਵਾਰਾਂ ਦੀ ਜੁਆਇਨਿੰਗ ਤੁਰੰਤ ਪ੍ਰਭਾਵ ਤੋਂ ਰੋਕ ਦਿੱਤੀ ਗਈ। ਇਸ ਨਾਲ ਲਗਭਗ 800 ਉਮੀਦਵਾਰ ਤਾਂ ਜੁਆਇਨ ਕਰ ਗਏ ਸਨ, ਪਰੰਤੂ 1700 ਦੇ ਕਰੀਬ ਉਮੀਦਵਾਰ ਨਿਯੁਕਤੀ ਪੱਤਰ ਲੈ ਕੇ ਵੀ ਰੁਜ਼ਗਾਰ ਪ੍ਰਾਪਤ ਕਰਨ ਤੋਂ ਅਸਮਰੱਥ ਹਨ। ਉਹਨਾਂ ਵੱਲੋਂ DPI elementary ਸਿੱਖਿਆ ਦੇ ਦਫ਼ਤਰ ਦੇ ਅੱਗੇ ਧਰਨਾ ਲਾ ਕੇ ਜੁਆਇਨਿੰਗ ਜਲਦੀ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਪਰੰਤੂ ਦੂਜੇ ਪਾਸੇ ਦਫ਼ਤਰ ਸਕੂਲ ਸਿੱਖਿਆ ਬੋਰਡ ਐਲੀਮੈਂਟਰੀ ਸਿੱਖਿਆ ਨੇ ਸਾਰੇ DEOs elementary ਸਿੱਖਿਆ ਨੂੰ ਮਿਤੀ 10/4/2025 ਤੇ 11/4/2025 ਨੂੰ ETT 5994 ਤੇ ETT 6635 ਦੇ ਜੁਆਇਨ ਕੀਤੇ ਹੋਏ ਉਮੀਦਵਾਰਾਂ ਦਾ ਮੁਕੰਮਲ ਡਾਟਾ, ਯਾਨੀ registration number, application number, selection category ਤੇ ਬੇਸ ਕੈਟਾਗਰੀ ਸਮੇਤ ਸਾਫਟ ਕਾਪੀ ਤੇ ਹਾਰਡ ਕਾਪੀ ਸਮੇਤ ਲਿਆਉਣ ਲਈ ਲਿਖਿਆ ਗਿਆ ਹੈ। ਇਸ ਤੋਂ ਇਲਾਵਾ ETT 6635 ਭਰਤੀ ਅਧੀਨ ਜੋ ਉਮੀਦਵਾਰ ਨਾਟ ਜੁਆਇਨਿੰਗ ਹਨ ਜਾਂ ਫਿਰ ਆਪਣੇ ਪੱਧਰ ਤੇ ਜਿਨ੍ਹਾਂ ਦੀ ਪਾਤਰਤਾ ਰੱਦ ਕੀਤੀ ਗਈ ਹੈ, ਉਹਨਾਂ ਦੇ ਵੇਰਵੇ ਸਾਫਟ ਤੇ ਹਾਰਡ ਕਾਪੀ ਔਰ ਕਰਮਚਾਰੀਆਂ ਦੀ ਹਾਜ਼ਰੀ ਰਿਪੋਰਟ ਤੇ ਗੈਰ ਹਾਜ਼ਰੀ ਰਿਪੋਰਟ ਵੀ ਨਾਲ ਲਿਆਉਣ ਦੀ ਹਦਾਇਤ ਜ਼ਿਲ੍ਹਾ ਸਿੱਖਿਆ ਅਫਸਰਾਂ ਐਲੀਮੈਂਟਰੀ ਸਿੱਖਿਆ ਨੂੰ ਕੀਤੀ ਗਈ ਹੈ। ਸਿੱਖਿਆ ਵਿਭਾਗ ਦੇ ਐਲੀਮੈਂਟਰੀ ਸਿੱਖਿਆ ਵਿੰਗ ਵਿੱਚ ਇੰਨੀ ਵੱਡੀ ਹਿਲਜੁਲ ਦਾ ਕਾਰਨ COCP 1057 of 2025 Veerbhan Kaur versus State of Punjab ਦਾ ਮਿਤੀ 4/4/2025 ਨੂੰ ਆਇਆ ਫੈਸਲਾ ਹੈ ਤੇ ਮਿਤੀ 21/4/2025 ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਣ ਵਾਲੀ ਜੋ ਨੈਕਸਟ ਹੀਅਰਿੰਗ ਹੈ, ਇਸ ਨੂੰ ਇਸ ਦਾ ਕਾਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਭਰਤੀ ਡਾਇਰੈਕਟੋਰੇਟ ਨੂੰ ਹਾਈ ਕੋਰਟ ਦੀਆਂ ਹਦਾਇਤਾਂ ਅਨੁਸਾਰ ETT 5994 ਭਰਤੀ ਦੀ ਪਹਿਲਾਂ ਓਪਨ ਕੈਟਾਗਰੀ ਪੂਰੀ ਕਰਨ ਸੰਬੰਧੀ ਰਿਕਾਰਡ ਪੇਸ਼ ਕਰਨਾ ਪਵੇਗਾ, ਤਾਂ ਜੋ COCP 1057 2025 ਦੇ 4/4/2025 ਦੇ ਫੈਸਲੇ ਨੂੰ ਅਮਲ ਵਿੱਚ ਲਿਆਉਣ ਦਾ ਸਬੂਤ ਪੇਸ਼ ਕੀਤਾ ਜਾ ਸਕੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।